Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਅੱਜ ਗੱਲਬਾਤ ਕਰਨੀ ਹੈ ਜਿਹੜਾ ਰਾਸ਼ਟਰਪਤੀ ਦਾ ਟਾਈਨੋਲ ਸੰਬੰਧੀ ਕੱਲ ਬਿਆਨ ਸੀਗਾ, ਆਪਾਂ ਕਾਫੀ ਗੱਲਬਾਤ ਕੀਤੀ ਸੀ, ਉਹਦਾ ਵਿਰੋਧ ਹੋ ਰਿਹਾ, ਕੀ ਗੱਲਬਾਤ ਆ। ਦੂਜਾ, ਜਿਮੀ ਕਿਮਲ ਸ਼ੋਅ ਦੁਬਾਰਾ ਸ਼ੁਰੂ ਹੋ ਰਿਹਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਤੀਜਾ, ਅਮਰੀਕਾ ਦੇ ਵਿੱਚ Tik-Tok ਸੰਬੰਧੀ ਨਵਾਂ ਫੈਸਲਾ ਆਇਆ। ਇੱਕ ਗੱਲਬਾਤ ਕਰਨੀ ਕੈਲੀਫੋਰਨੀਆ ਵਿੱਚ ਆਈਸ ਏਜੰਟਾਂ ਦੇ ਮਾਸਕ ਸੰਬੰਧੀ ਨਵਾਂ ਕਾਨੂੰਨ ਹੋਇਆ ਤੇ ਜਿਹੜਾ ਪੇਰੈਂਟ ਪਲੱਸ ਲੋਨ ਆ ਉਹਦੇ ਵਿੱਚ ਤਬਦੀਲੀ, ਉਹਦੇ ਤੋਂ ਮਾਪੇ ਜਿਹੜੇ ਪਰੇਸ਼ਾਨ ਨੇ, ਕੀ ਮਾਮਲਾ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਰਾਸ਼ਟਰਪਤੀ ਟਰੰਪ ਦੀ ਜਿਹੜੀ ਕੱਲ੍ਹ ਦੀ ਸਟੇਟਮੈਂਟ ਸੀਗੀ, ਜੇ ਸਟੇਟਮੈਂਟ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਟਾਇਲਨੋਲ ਆ, ਜਿਹੜੀ ਐਸੀਟਾਮੀਨੋਫੇਨ ਆ, ਇਹਨੂੰ ਬੰਦ ਕਰ ਦੇਣਾ ਚਾਹੀਦਾ, ਜਿਹੜੀਆਂ ਪ੍ਰੈਗਨੈਂਟ ਔਰਤਾਂ ਨੇ ਉਹ ਨਾ ਲੈਣ। ਆਪਾਂ ਕੱਲ੍ਹ ਇਹ ਬਹੁਤ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ। ਉਸ ਬਿਆਨ ਤੋਂ ਬਾਅਦ ਹੁਣ ਲਗਾਤਾਰ ਉਹਨਾਂ ਦਾ ਵਿਰੋਧ ਹੋ ਰਿਹਾ। ਵਿਰੋਧ ਇਸ ਕਰਕੇ ਹੋ ਰਿਹਾ, ਜਿਹੜੇ ਡਾਕਟਰਸ ਨੇ ਜਾਂ ਜਿਹੜੇ ਮਾਹਰ ਨੇ ਉਹ ਇਹ ਕਹਿ ਰਹੇ ਆ ਕਿ ਸਾਡੇ ਕੋਲ ਇਸ ਗੱਲ ਦਾ ਸਬੂਤ ਕੋਈ ਨਹੀਂ ਵੀ ਇਹਦਾ ਔਟਿਜ਼ਮ ਦੇ ਨਾਲ ਕੋਈ ਸੰਬੰਧ ਆ। ਐਫ ਡੀ ਏ ਜਿਹੜੀ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੇ ਹੁਣ ਆਪਣੇ ਲੇਬਲ ਅਪਡੇਟ ਕਰ ਦੇਣੇ ਆ ਤੇ ਜਿਹੜੀ ਡਾਕਟਰਸ ਆ, ਡਾਕਟਰਾਂ ਨੂੰ ਲੈਟਰ ਭੇਜ ਦੇਣੀ ਆ। ਪਰ ਜਿਹੜੀ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਖੋਜ ਹੋਈ ਆ, ਉਹਦਾ ਇਹਨਾਂ ਦੋਵਾਂ ਚੀਜ਼ਾਂ ਦਾ ਆਪਸ ਦੇ ਵਿੱਚ ਸੰਬੰਧ ਕੋਈ ਨਹੀਂ ਜੁੜਦਾ। ਜਿਹੜੀ ਲਿਊਕੋਵੋਰਿਨ ਆ, ਲਿਊਕੋਵੋਰਿਨ ਨੂੰ ਪ੍ਰਮੋਟ ਕੀਤਾ ਜਾ ਰਿਹਾ ਕਿ ਲਿਊਕੋਵੋਰਿਨ ਇੱਕ ਕੈਂਸਰ ਜਿਹੜੇ ਟਰੀਟਮੈਂਟ ਡਰੱਗ ਜਿਹੜੀ ਕੈਂਸਰ ਦੇ ਟਰੀਟਮੈਂਟ ਲਈ ਵਰਤੀ ਜਾਂਦੀ ਆ, ਉਹਨੂੰ ਇਹਦਾ ਬਦਲ ਦੱਸਿਆ ਜਾ ਰਿਹਾ ਔਟਿਜ਼ਮ ਦਾ, ਕਿਉਂਕਿ ਇਹ ਜਿਹੜੀਆਂ ਸਟੱਡੀਜ਼ ਦੱਸਦੀਆਂ ਆ ਕਿ ਕੁਝ ਇੰਪਰੂਵਮੈਂਟ, ਕੁਝ ਜਿਹੜੀਆਂ ਸਪੀਚ ਆ ਬੱਚਿਆਂ ਦੇ ਵਿੱਚ ਉਸ ਮਾਮਲੇ ਦੇ ਵਿੱਚ ਹੋਈ ਆ। ਡਾਕਟਰ ਜਿਹੜੇ ਮੈਡੀਕਲ ਐਕਸਪਰਟ ਨੇ, ਉਹਨਾਂ ਨੇ ਵਾਰਨਿੰਗ ਦਿੱਤੀ ਆ ਜਿਹੜੀ ਕਿ ਜਿਹੜੀ ਪ੍ਰੀਮੈਚੁਰ ਤੇ ਇਹ ਰਿਸਕੀ ਇਨਫੋਰਮੇਸ਼ਨ ਆ, ਵੀ ਇਹਦੇ ਬਾਰੇ ਪਹਿਲਾਂ ਤਾਂ ਪੂਰੀ ਕਨਫਰਮੇਸ਼ਨ ਨਹੀਂ ਹੈ, ਦੂਜਾ ਰਿਸਕ ਆ। ਇਹਦੇ ਨਾਲ ਹੋ ਕੀ ਸਕਦਾ ਕਿ ਜਿਹੜੀਆਂ ਪ੍ਰੈਗਨੈਂਟ ਔਰਤਾਂ ਨੇ ਉਹ ਡਰ ਸਕਦੀਆਂ ਵੀ ਜਿੱਥੇ ਉਹਨਾਂ ਨੂੰ ਲੋੜ ਆ ਟਾਈਨੋਲ ਲੈਣ ਦੀ, ਹੋ ਸਕਦਾ ਉਹ ਨਾ ਲੈਣ, ਤੇ ਜਿਹੜੀਆਂ ਜਿੱਥੇ ਮੈਡੀਸਨ ਆ ਜਾਂ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਅਨਪਰੂਵਨ ਟਰੀਟਮੈਂਟ ਵੱਲ ਭੇਜਿਆ ਜਾ ਸਕਦਾ। ਮਤਲਬ ਜੇ ਇਸ ਕਿਉਂਕਿ ਹੁਣ ਇਹ ਬੜਾ ਰੌਲੇ ਵਾਲੀ ਗੱਲ ਆ ਅਸਲ ਦੇ ਵਿੱਚ ਦੋਵਾਂ ਪਾਸਿਆਂ ਦੇ ਵਿੱਚ ਹੀ। ਇੱਕ ਧਿਰ ਇਹ ਕਹਿ ਰਹੀ ਆ, ਡਾਕਟਰ ਜਿਹੜੇ ਮਾਹਰ ਨੇ, ਇੱਕ ਇਹ ਕਹਿ ਰਹੇ ਨੇ ਕਿ ਸਾਡੇ ਕੋਲ ਇਸ ਗੱਲ ਦਾ ਸਬੂਤ ਕੋਈ ਨਹੀਂ ਵੀ ਇਹਦੇ ਨਾਲ ਔਟਿਜ਼ਮ ਹੁੰਦਾ ਆ। ਅਮਰੀਕਾ ਦੇ ਸਭ ਤੋਂ ਵੱਡੇ ਸਿਹਤ ਅਧਿਕਾਰੀ ਰਾਬਰਟ ਐਫ ਕੈਨੇਡੀ ਜੂਨੀਅਰ ਸਮੇਤ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਦੇ ਰਾਸ਼ਟਰਪਤੀ ਡੋਨਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਇਹ ਗੱਲ ਕਹਿ ਰਹੇ ਕਿ ਇਹਦੇ ਨਾਲ ਸੰਬੰਧ ਜੁੜਦਾ ਹੈ। ਹੁਣ ਯਕੀਨ ਕਿਹੜੀ ਗੱਲ ਤੇ ਕੀਤਾ ਜਾਊਗਾ? ਇੱਕ ਵੀ ਜਿਹਦਾ ਹੁਣ ਰੈਫਰੈਂਸ ਕਿੱਥੇ ਬਣ ਰਿਹਾ ਆ, ਕਿਉਂਕਿ ਦੋ ਮਤ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਆ। ਇੱਕ ਵੀਹ ਸੌ ਚੌਵੀ ਦੀ ਸਵੀਡਿਸ਼ ਸਟੱਡੀ ਆ, ਉਹਦੇ ਵਿੱਚ ਇਹ ਲੱਗਿਆ ਸੀ ਕਿ ਟਾਇਲਨੋਲ ਤੇ ਔਟਿਜ਼ਮ ਦੇ ਵਿਚਕਾਰ ਕੋਈ ਵੀ ਸੰਬੰਧ ਨਹੀਂ ਆ।
ਜਿਹੜਾ ਹੁਣ ਰੀਸੈਂਟ ਰਿਵਿਊ ਕੀਤਾ ਗਿਆ, ਉਹ ਵੀ ਇਹ ਸੁਜੈਸਟ ਕਰਦਾ ਕਿ ਲਿੰਕ ਹੈਗਾ, ਪਰ ਜਿਹੜੇ ਐਵੀਡੈਂਸ ਨੇ ਉਹ ਇੰਨੇ ਜ਼ਿਆਦਾ ਸਟਰੋਂਗ ਨਹੀਂ ਆ ਕਿ ਇਹ ਪ੍ਰੂਵ ਕਰ ਸਕਣ ਕਿ ਟਾਈਲਨੋਲ ਜਿਹੜੀ ਆ ਉਹ ਨਹੀਂ ਲੈਣੀ ਚਾਹੀਦੀ। ਕੰਪਨੀ ਦਾ ਰਿਸਪੌਂਸ ਇਹ ਆ, ਜਿਹੜਾ ਕੈਨਵਿਊ, ਜਿਹੜੀ ਕਿ ਟਾਈਲਨੋਲ ਕੰਪਨੀ ਜਿਹੜੀ ਟਾਈਲਨੋਲ ਦਵਾਈ ਬਣਾਉਂਦੀ ਹੈ, ਕਿਉਂਕਿ ਜਿੱਦਾਂ ਕੱਲ੍ਹ ਵੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਕਿ ਸੀਟਾਮੀਨੋਫਿਨ ਕੈਮੀਕਲ ਆ, ਉਹ ਇੱਕ ਮੋਲੀਕਿਊਲ ਆ ਜਿਹੜਾ ਉਹਦੇ ਅੰਦਰ ਆ, ਜਿਹਨੂੰ ਪੈਰਾਸੀਟਾਮੋਲ ਇੰਗਲੈਂਡ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਹਿੰਦੇ ਆ। ਉਹਦਾ ਜਿਹੜਾ ਬ੍ਰਾਂਡ ਨੇਮ ਆ ਉਹ ਟਾਈਲਨੋਲ ਆ ਤੇ ਜਿਹੜੀ ਬਣਾਉਣ ਵਾਲੀ ਕੰਪਨੀ ਆ ਉਹ ਕੈਨਵਿਊ ਆ। ਉਹਨੇ ਕਿਹਾ ਸੀ ਕਿ ਕੋਈ ਵੀ ਕ੍ਰੈਡੀਬਲ ਐਵੀਡੈਂਸ ਸਾਡੇ ਕੋਲ ਨਹੀਂ ਆ ਜਿਹੜਾ ਇਹ ਦੱਸੇ ਕਿ ਅਸੀਟਾਮੀਨੋਫਿਨ ਦੇ ਨਾਲ ਔਟਿਜ਼ਮ ਹੁੰਦਾ ਆ। ਸੋ ਕਈ ਦਹਾਕਿਆਂ ਦੀ ਰਿਸਰਚ ਤੱਕ ਉਹ ਕਹਿੰਦੇ ਸਾਡੇ ਕੋਲ ਇਹ ਐਵੀਡੈਂਸ ਨਹੀਂ ਆ। ਹੁਣ ਰਾਬਰਟ ਐਫ ਕੈਨੇਡੀ ਜੂਨੀਅਰ ਜੋ ਕੁਝ ਕਹਿ ਰਹੇ ਆ ਕਿ ਇਨੀਸ਼ੀਏਟਿਵ ਜਿਹੜਾ ਕਹਿ ਰਹੇ ਆ ਕਿ ਡੋਨਲਡ ਟਰੰਪ ਦੀ ਵੱਡਾ ਹੈਲਥ ਏਜੰਡਾ, ਜਿਹੜਾ health secretary Robert F Kennedy junior ਦਾ ਏਜੰਡਾ ਆ, ਜਿਨ੍ਹਾਂ ਦਾ ਬਹੁਤ ਲੰਬਾ ਸਮਾਂ ਔਟਿਜ਼ਮ ਦੇ ਕਾਜ਼ਸ ਨੂੰ ਲੈ ਕੇ ਸਵਾਲ ਉੱਠਦੇ ਰਹੇ ਆ ਉਹ ਔਰ ਉਹਦਾ ਸੰਬੰਧ ਵੈਕਸੀਨ ਦੇ ਨਾਲ ਜੁੜਦਾ ਰਿਹਾ ਆ, ਉਹਦੇ ਉੱਤੇ ਉਹਦਾ ਇੱਕ ਇਹ ਹਿੱਸਾ ਆ। ਹੁਣ ਜਿਹੜੀ ਇਸ ਇੱਕ ਪਾਸੇ ਸਾਇੰਸ ਆ, ਦੂਜੇ ਪਾਸੇ ਪੋਲਿਟਿਕਸ ਆ। ਆਲੋਚਕ ਇਹ ਕਹਿ ਰਹੇ ਆ ਕਿ ਇਹ ਕਾਹਲੀ ਦੇ ਵਿੱਚ ਕਹੀ ਗਈ ਗੱਲ ਆ, ਪੋਲੀਟੀਕਲੀ ਮੋਟੀਵੇਟਡ ਆ ਤੇ ਇਹਨੂੰ ਬਹੁਤ ਬੈਕ ਕਰਨ ਦੇ ਲਈ, ਇਸ ਗੱਲ ਨੂੰ ਪੁਖਤਾ ਕਰਨ ਦੇ ਲਈ ਬਹੁਤ ਵੱਡੀ ਰਿਸਰਚ ਚਾਹੀਦੀ ਹੈ ਜਿਹੜੀ ਹੈ ਨਹੀਂ। ਸੋ ਹੁਣ ਇਹਦੇ ਨਾਲ ਹੋਊਗਾ ਕੀ ਕਿ ਪਬਲਿਕ ਟਰਸਟ ਦੇ ਉੱਤੇ ਜਿਹੜਾ ਨੁਕਸਾਨ ਹੋ ਸਕਦਾ ਜਾਂ ਜਿਹੜੀ ਹੈਲਥ ਗਾਈਡੈਂਸ ਦੇ ਉੱਤੇ ਆ। ਇਹਦੇ ਨਾਲ ਹੀ ਜਿਹੜੇ ਇਸ ਇਵੈਂਟ ਦੇ ਦੌਰਾਨ ਟਰੰਪ ਨੇ ਜਿਹੜੀ ਕੁਝ ਇਨਫੈਂਟ ਵੈਕਸੀਨ ਨੂੰ ਵੀ ਡਿਸਕਰੇਜ ਕੀਤਾ ਕਿ ਇਹਨੂੰ ਪਾਸੇ ਕਰ ਦੇਣਾ ਚਾਹੀਦਾ, ਜਿਹੜੀ ਅਫੀਸ਼ੀਅਲ ਮੈਡੀਕਲ ਰੈਕਮੈਂਡੇਸ਼ਨ ਦੇ ਇਹ ਵੀ ਚੀਜ਼ ਜਿਹੜੀ ਵਿਰੋਧ ਦੇ ਵਿੱਚ ਦੱਸੀ ਜਾ ਰਹੀ। ਹੁਣ ਇੱਥੇ ਜਿਹੜਾ ਸਵਾਲ ਪੈਦਾ ਹੁੰਦਾ ਆ ਕਿ ਅਨਫਿਨਿਸ਼ਡ ਰਿਸਰਚ ਆ ਜਾਂ ਇਦਾਂ ਕਹਿ ਲਓ ਨੈਸ਼ਨਲ ਇੰਸਟੀਚਿਊਟ ਆਫ ਹੈਲਥ ਹਜੇ ਵੀ ਪ੍ਰਪੇਅਰ ਕਰ ਰਹੀ ਹੈ ਕਿ ਇੱਕ ਵੱਡਾ ਔਟਿਜ਼ਮ ਦੀ ਸਟੱਡੀ ਕੀਤੀ ਜਾਵੇ। ਐਡਮਿਨਿਸਟ੍ਰੇਸ਼ਨ ਜਿਹੜੀ ਇਹਦੇ ਉੱਤੇ ਪਹਿਲਾਂ ਵੀ ਕੰਮ ਕਰ ਰਹੀ ਆ ਤੇ ਇਹਨਾਂ ਨੇ ਜਿਹੜੀ ਇਸ ਕੰਸਰਨ ਨੂੰ ਵਿੱਚ ਐਡ ਦਿੱਤਾ ਆ, ਐਡ ਕਰਕੇ ਉਹਦੇ ਨਾਲ ਇਹ ਹੋ ਗਿਆ ਕਿ ਰਿਸਰਚ ਚੱਲ ਰਹੀ ਆ, ਕਨਕਲੂਜਨ ਦੇ ਉੱਤੇ ਸਿੱਧਾ ਜੰਪ ਕਰਕੇ ਪਹੁੰਚ ਗਏ ਤੇ ਸਾਇੰਸ ਨੂੰ ਪਾਸੇ ਕਰ ਦਿੱਤਾ ਗਿਆ। ਹੁਣ ਇੱਕ ਧਿਰ ਇਹ ਕਹਿ ਰਹੀ ਹੈ, ਦੂਜੀ ਧਿਰ ਕਹਿ ਰਹੀ ਹੈ ਕਿ ਸੰਬੰਧ ਹੈਗਾ, ਕਿਉਂਕਿ ਇਹ ਪਹਿਲਾਂ ਕੰਸਰਨ ਇੱਦਾਂ ਜ਼ਿਆਦਾ ਧਿਆਨ ਵਿੱਚ ਨਹੀਂ ਆਇਆ ਕਦੇ। ਕੰਸਰਨ ਇਸ ਕਰਕੇ ਧਿਆਨ ਦੇ ਵਿੱਚ ਨਹੀਂ ਆਇਆ, ਔਟਿਜ਼ਮ ਬਹੁਤ ਵੱਡੀ ਸਮੱਸਿਆ ਬਣ ਰਹੀ ਹੈ। ਜਿਹੜੇ ਨਿਆਣੇ ਆ ਬੋਲਦੇ ਨਹੀਂ ਬਹੁਤ ਜ਼ਿਆਦਾ, ਕਮਿਊਨੀਕੇਟ ਨਹੀਂ ਕਰ ਸਕਦੇ, ਸੋਸ਼ਲੀ ਉਹ ਕਿਸੇ ਨਾਲ ਗੱਲਬਾਤ ਨਹੀਂ ਕਰ ਸਕਦੇ, ਨਾਰਮਲ ਨਹੀਂ ਆ, ਬਾਰ-ਬਾਰ ਇੱਕੋ ਹੀ ਗੱਲ ਬਾਰ-ਬਾਰ ਕਰੀ ਜਾਂਦੇ, ਉਹਨਾਂ ਦਾ ਵਿਹਾਰ ਬਿਲਕੁਲ ਵੱਖਰਾ ਹੁੰਦਾ। ਕਈ ਸਟੇ ਉਹਦੇ ਸਪੈਕਟਰਮ ਆਏ ਪੂਰੇ ਦਾ ਪੂਰਾ, ਜਿਹਨੂੰ ਕੁਛ ਸਟੇਜਸ ਦੇ ਉੱਤੇ ਲੋਕ ਮੰਨਣ ਨੂੰ ਵੀ ਤਿਆਰ ਨਹੀਂ ਹੁੰਦੇ। ਦੋ ਹਜ਼ਾਰ ਦੇ ਵਿੱਚ ਡੇਢ ਸੌ ਦੇ ਵਿੱਚੋਂ ਇੱਕ ਨਿਆਣਾ ਅਮਰੀਕਾ ਦੇ ਵਿੱਚ ਔਟਿਜ਼ਮ ਦਾ ਸ਼ਿਕਾਰ ਹੋ ਰਿਹਾ ਸੀ, ਇਸ ਵੇਲੇ ਇਕੱਤੀਆਂ ਵਿੱਚੋਂ ਇੱਕ ਹੋ ਰਿਹਾ। ਮਸਲਾ ਵੱਡਾ ਆ, ਪਰ ਕਿਉਂਕਿ ਹੁਣ ਇੱਕ ਪਾਸੇ ਅਮਰੀਕਾ ਦਾ ਸਭ ਤੋਂ ਵੱਡਾ ਸਿਹਤ ਅਧਿਕਾਰੀ ਰਾਬਰਟ ਐਫ ਕੈਨੇਡੀ ਜੂਨੀਅਰ ਇਹ ਗੱਲ ਕਹਿ ਰਿਹਾ, ਦੂਜੇ ਪਾਸੇ ਉਹਨਾਂ ਦੇ ਰਾਸ਼ਟਰਪਤੀ ਨੇ ਇਹ ਗੱਲ ਕਹੀ ਹੈ, ਇਸ ਗੱਲ ਨੂੰ ਪਾਸੇ ਨਹੀਂ ਸਿੱਟਿਆ ਜਾ ਸਕਦਾ, ਪਰ ਕੁਦਰਤੀ ਆ ਇਹਦਾ ਕੁਝ ਥਾਵਾਂ ਦੇ ਉੱਤੇ ਉਲਟ ਆਵਾਜ਼ ਵੀ ਆ ਰਹੀ ਹੈ ਕਿ ਗੱਲ ਠੀਕ ਨਹੀਂ ਹੈ। ਅਗਲੀ ਗੱਲਬਾਤ ਜਿਮੀ ਕਿਮਲ ਦੇ ਸ਼ੋਅ ਬਾਰੇ ਆ। ਜਿਮੀ ਕਿਮਲ ਦਾ ਸ਼ੋਅ ਸੀਗਾ ਜਿਹੜਾ ਕਿ ਸਸਪੈਂਡ ਕਰ ਦਿੱਤਾ ਗਿਆ ਸੀ। ਕਿਮਲ ਨੇ ਆਲੋਚਨਾ ਕੀਤੀ ਸੀ ਟਰੰਪ ਦੀ ਤੇ ਇਹਨਾਂ ਦੇ ਸਪੋਰਟਰ ਦੀ, ਇਹਨਾਂ ਦੇ ਕਿਉਂਕਿ ਕੰਜ਼ਰਵੇਟਿਵ ਐਕਟਿਵਿਸਟ ਚਾਰਲੀ ਕਿਰਕ ਨੂੰ ਮਾਰਿਆ ਗਿਆ ਸੀ ਤੇ ਕੁਝ ਬ੍ਰੌਡਕਾਸਟਰ ਜਿਹੜੇ ਕੰਜ਼ਰਵੇਟਿਵ ਸੀਗੇ ਉਹ ਇਸ ਗੱਲ ਤੋਂ ਗੁੱਸੇ 'ਚ ਸੀਗੇ ਵੀ ਇਹਨੇ ਇਦਾਂ ਦੀ ਗੱਲ ਕਿਉਂ ਕੀਤੀ ਆ। ਜਿਹੜਾ ਏ ਬੀ ਸੀ ਆ ਉਹਨੂੰ ਡਿਜ਼ਨੀ ਓਨ ਕਰਦਾ ਆ, ਜਿਹਦੇ ਉੱਤੇ ਇਹ ਸ਼ੋਅ ਆਉਂਦਾ ਸੀ। ਸਤਾਰਾਂ ਸਤੰਬਰ ਨੂੰ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਇਸ ਚੀਜ਼ ਤੋਂ ਪਾਸੇ ਜਾ ਰਹੇ ਹਾਂ। ਇੱਕ ਬਹੁਤ ਇਮੋਸ਼ਨਲ ਜਿਹੜੀ ਨੈਸ਼ਨਲ ਮੂਮੈਂਟ ਸੀਗਾ ਕਿ ਉਹਦੇ ਵਿੱਚ ਇਹਨਾਂ ਨੇ ਅਸਲ ਦੇ ਵਿੱਚ ਗਲਤ ਗੱਲ ਕੀਤੀ ਆ, ਇਹਦਾ ਨਹੀਂ ਕਰਨੀ ਚਾਹੀਦੀ ਸੀ। ਟੌਪ ਅਮਰੀਕਾ ਦੇ ਜਿਹੜੇ ਰੈਗੂਲੇਟਰ ਨੇ, ਬ੍ਰੈਂਡਨ ਕਾਰ ਵਰਗੇ ਜਿਹੜੇ ਐਫ ਸੀ ਸੀ ਦੇ ਨੇ, ਉਹਨਾਂ ਨੇ ਕਿਹਾ ਸੀ ਕਿ ਇਹ ਮਤਲਬ ਕੈਮਲ ਤੇ ਡਿਜ਼ਨੀ ਇਹਦੇ ਵਿਰੋਧ ਵਿੱਚ ਆ, ਜਿਹਦੇ ਨਾਲ ਬਹੁਤ ਸਾਰੀ ਮਤਲਬ ਐਕਸਪਰਟ ਸੀਗੇ, ਉਹਨਾਂ ਨੇ ਇਹਦੇ ਬਾਰੇ ਗੱਲਬਾਤ ਕੀਤੀ ਸੀ, ਜਿੱਥੇ ਲੋਕਾਂ ਨੇ ਕਿਹਾ ਠੀਕ ਕੀਤਾ ਯਾਰ, ਇਦਾਂ ਦੀ ਮੌਕੇ ਤੇ ਜਿੱਥੇ ਸਾਰਾ ਦੇਸ਼ ਸੋਗ ਮਨਾ ਰਿਹਾ, ਕਿਸੇ ਦੀ ਮੌਤ ਦੇ ਉੱਤੇ ਇਦਾਂ ਦੇ ਕਮੈਂਟ ਨਹੀਂ ਕਰਨੇ ਚਾਹੀਦੇ। ਉੱਥੇ ਕੁਝ ਲੋਕਾਂ ਨੇ ਇਹਦਾ ਵਿਰੋਧ ਕੀਤਾ, ਬੈਕਲੈਸ਼ ਸੀਗਾ, ਵਿਊਅਰ ਸੀਗੇ, ਕੁਝ ਸੈਲੀਬ੍ਰਿਟੀ ਸੀਗੀਆਂ, ਕੁਝ ਯੂਨੀਅਨ ਸੀਗੀਆਂ, ਈਵਨ ਬਰਾਕ ਓਬਾਮਾ ਵੀ ਉਹਨਾਂ ਦੇ ਵਿੱਚ ਸੀਗਾ, ਜਿਨ੍ਹਾਂ ਨੇ ਕਿਹਾ ਕਿ ਡਿਜ਼ਨੀ ਦੇ ਡਿਸੀਜਨ ਗਲਤ ਸੀ, ਇਹ ਅਟੈਕ ਆ ਸਿੱਧਾ ਫ੍ਰੀ ਸਪੀਚ ਦੇ ਉੱਤੇ, ਕਿਸੇ ਦੀ ਬੋਲਣ ਦੀ ਆਜ਼ਾਦੀ ਦੇ ਉੱਤੇ ਸਿੱਧਾ ਸਿੱਧਾ ਹਮਲਾ ਆ। ਬਹੁਤ ਸਾਰੇ ਲੋਕਾਂ ਨੇ ਕੈਂਸਲ ਕਰ ਦਿੱਤਾ ਡਿਜ਼ਨੀ ਪਲੱਸ ਨੂੰ, ਹੁਲੂ ਨੂੰ, ਉਹਨਾਂ ਦੀ ਸਬਸਕ੍ਰਿਪਸ਼ਨ ਕੈਂਸਲ ਕਰ ਦਿੱਤੀ ਕਿ ਅਸੀਂ ਵਿਰੋਧ ਕਰਦੇ ਹਾਂ, ਅਸੀਂ ਇਹਨੂੰ ਸਬਸਕ੍ਰਾਈਬ ਕਰਨਾ ਹੀ ਨਹੀਂ ਹੈ। ਹੈਸ਼ਟੈਗ ਕੈਂਸਲ ਡਿਜ਼ਨੀ ਜਾਂ ਹੈਸ਼ਟੈਗ ਕੈਂਸਲ ਏ ਬੀ ਸੀ ਵਰਗੀਆਂ ਜਿਹੜੀਆਂ ਕੈਂਪੇਨ ਚੱਲੀਆਂ। ਯੂਨੀਅਨ ਉਹਨਾਂ ਨੇ ਪ੍ਰੋਟੈਸਟ ਕੀਤਾ, ਲਗਭਗ ਚਾਰ ਲੱਖ ਵਰਕਰ ਨੇ ਹਾਲੀਵੁੱਡ ਯੂਨੀਅਨਸ ਦੇ ਵਿੱਚ ਜਿਹੜਾ ਇਹਦੇ ਵਿਰੁੱਧ ਬੋਲਿਆ। ਉਹਨਾਂ ਨੇ ਇਹ ਕਿਹਾ ਕਿ ਜਿਹੜੀ ਸਸਪੈਂਸ਼ਨ ਆ ਇਹ ਸਿੱਧੀ ਫਰੀਡਮ ਆਫ ਐਕਸਪ੍ਰੈਸ਼ਨ ਦਾ ਖਤਰਾ ਆ। ਸੋ ਹੁਣ ਦੇਖੋ ਇਹਦਾ ਅਸਰ ਕਿੰਨਾ ਪੈਂਦਾ। ਜਿਮੀ ਕਿਮਲ ਦਾ ਸ਼ੋਅ ਸਸਪੈਂਡ ਹੋਣ ਤੋਂ ਬਾਅਦ ਜਿਹੜੀ ਇਹਦੀ ਡਿਜ਼ਨੀ ਦਾ ਸਟਾਕ ਸੀ ਪੰਜ ਬਿਲੀਅਨ ਡਾਲਰ ਥੱਲੇ ਉਹਦੀ ਵੈਲਿਊ ਡ੍ਰੌਪ ਹੋਈ ਆ। ਪੰਜ ਬਿਲੀਅਨ ਡਾਲਰ ਕਿੱਡੀ ਵੱਡੀ ਰਕਮ ਆ। ਔਰ ਇੱਕ ਹੋਸਟ ਜਿਹੜਾ ਇੰਨਾ ਪਾਵਰਫੁੱਲ ਆ ਜਾਂ ਉਹਦੀ ਗੱਲ ਦੇ ਵਿੱਚ ਐਡੀ ਗੱਲ ਆ ਕਿ ਉਹ ਸਾਰੇ ਦਾ ਸਾਰਾ ਜਿਹੜਾ ਡਿਜ਼ਨੀ ਦੀ ਜਿਹੜੀ ਸਟਾਕ ਮਾਰਕੀਟ ਆ ਉਹਨੂੰ ਪਾਸੇ ਹਟਾਉਣ ਦੇ ਨਾਲ, ਜਾਂ ਕਹਿ ਲਓ ਕਿ ਜਿੰਨੇ ਸਪੋਰਟ ਕਰਦੇ ਸੀ ਇਹਦੀ, ਜਿਵੇਂ ਅਸਲ ਦੇ ਵਿੱਚ ਇੱਕ ਹੋਸਟ ਦੀ ਵੀ ਨਹੀਂ ਆ, ਇੱਕ ਪੂਰੀ ਦੀ ਪੂਰੀ ਥਾਟ, ਜਿਹੜੀ ਪੂਰੀ ਦੀ ਪੂਰੀ ਇੱਕ ਜਿਹੜੀ ਆਈਡੀਓਲੋਜੀ ਆ, ਉਹਨੇ ਇਹਦਾ ਵਿਰੋਧ ਕੀਤਾ ਤੇ ਪੰਜ ਬਿਲੀਅਨ ਡਾਲਰ ਇਹਦਾ ਜਿਹੜਾ ਮਾਰਕੀਟ ਵੈਲਿਊ ਆ ਡ੍ਰੌਪ ਹੋ ਗਈ। ਸੋ ਟਰੰਪ ਤੇ ਇਹਨਾਂ ਦੇ ਜਿਹੜੇ ਸਪੋਰਟਰ ਸੀਗੇ, ਇਹਨਾਂ ਨੇ ਇਹਦੀ ਸਸਪੈਂਸ਼ਨ ਨੂੰ ਸੈਲੀਬ੍ਰੇਟ ਕੀਤਾ ਸੀ ਵੀ ਚੰਗਾ ਕੀਤਾ ਇਹਨੂੰ ਸਸਪੈਂਡ ਕਰ ਦਿੱਤਾ, ਹੋਣਾ ਹੀ ਚਾਹੀਦਾ ਸੀ। ਪਰ ਹੁਣ ਜਿਹੜਾ ਇਹਨਾਂ ਨੇ ਫੈਸਲਾ ਲਿਆ ਇਹਦੇ ਤੋਂ ਬਾਅਦ ਕਿ ਇਹਨੂੰ ਵਾਪਸ ਲਿਆਂਦਾ ਜਾ ਰਿਹਾ। ਸੋ ਅੱਜ ਗਿਆਰਾਂ ਵੱਜ ਕੇ ਪੈਂਤੀ ਮਿੰਟ ਤੇ ਈਸਟਰਨ ਟਾਈਮ ਇਹ ਸ਼ੋਅ ਦੁਬਾਰਾ ਏਅਰ ਹੋ ਰਿਹਾ। ਡਿਜ਼ਨੀ ਨੇ ਇਹ ਫੈਸਲਾ ਕਰ ਲਿਆ। ਰਿਐਕਸ਼ਨ ਮਿਕਸ ਜਿਹਾ ਆ। ਸਪੋਰਟਰ ਕਹਿੰਦੇ ਆ ਕਿ ਜਿਹੜਾ turning point U S A ਦੇ ਆ ਵੀ ਡਿਜ਼ਨੀ ਨੇ ਬਹੁਤ ਮਾੜਾ ਕੀਤਾ, ਜਦੋਂ ਕਿ ਜਿਮੀ ਕਿਮਲ ਦੇ ਸਪੋਰਟਰ ਜਿਹੜੇ ਆ ਉਹ ਇਸ ਫੈਸਲੇ ਦੀ ਸ਼ਲਾਘਾ ਕਰ ਰਹੇ ਆ। ਅਗਲੀ ਗੱਲਬਾਤ Tik-Tok ਬਾਰੇ। ਵੀਹ ਸੌ ਚੌਵੀ ਦੇ ਵਿੱਚ ਅਮਰੀਕਾ ਦੇ ਵਿੱਚ ਕਾਨੂੰਨ ਬਣਿਆ ਸੀ ਜਿੱਥੇ ਇਹ ਪਤਾ ਲੱਗਿਆ ਕਿ ਇਹਨਾਂ ਨੂੰ ਚਾਈਨੀਜ਼ ਪੇਰੈਂਟ ਜਿਹੜੀ ਹੈਗੀ ਆ Tik-Tok ਦੀ ਪੇਰੈਂਟ ਕੰਪਨੀ ਬਾਈਟ ਡੈਂਸ, ਵੀ ਇਹਨੂੰ ਜਾਂ ਤਾਂ ਇਹ ਵੇਚਣੀ ਪਊਗੀ, ਨਹੀਂ ਤਾਂ ਅਸੀਂ ਅਮਰੀਕਾ ਦੇ ਵਿੱਚ ਬੈਨ ਕਰ ਦੇਣੀ ਹੈ ਕਿਉਂਕਿ ਰਾਸ਼ਟਰੀ ਸੁਰੱਖਿਆ ਦਾ ਮਾਮਲਾ ਆ। ਫਿਰ ਟਰੰਪ ਆ ਗਏ। ਜਦੋਂ ਟਰੰਪ ਆਫਿਸ ਦੇ ਵਿੱਚ ਆਏ ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਫੈਸਲਾ ਨਹੀਂ ਲਿਆ ਵੀ ਇਹਨੂੰ ਬੰਦ ਕਰ ਦਿਓ ਜੇ ਇਦਾਂ ਕਰ ਲਿਓ। ਇਹਨਾਂ ਨੇ ਜਿਹੜੀਆਂ ਡੈਡਲਾਈਨ ਸੀ ਉਹਨਾਂ ਨੂੰ ਡਿਲੇ ਕਰਨਾ ਸ਼ੁਰੂ ਕਰ ਦਿੱਤਾ ਜਾਂ ਡੀਲ ਨੂੰ ਥੋੜ੍ਹਾ ਜਿਹਾ ਅੱਗੇ ਪੁਸ਼ ਕਰਨਾ ਸ਼ੁਰੂ ਕਰ ਦਿੱਤਾ ਵੀ Tik-Tok ਨੂੰ ਬੈਨ ਕਰਨ ਤੋਂ, ਮਤਲਬ ਬੈਨ ਨਹੀਂ ਕੀਤਾ ਪਰ ਉਹ ਡੈਡਲਾਈਨ ਅੱਗੇ ਪਾਈ ਗਈ ਵੀ ਥੋੜ੍ਹਾ ਚਿਰ ਹੋਰ, ਥੋੜ੍ਹਾ ਚਿਰ ਹੋਰ। ਤੇ ਉਸੇ ਸਿਲਸਿਲੇ ਦੇ ਵਿੱਚ ਹੁਣ ਇਹਨੂੰ ਇੱਕ ਸੌ ਵੀਹ ਦਿਨ ਦਾ ਹੋਰ ਟਾਈਮ ਦੇ ਦਿੱਤਾ ਗਿਆ। ਤੇ ਮੁੱਕਦੀ ਗੱਲ ਇਹ ਹੋਈ ਆ ਕਿ ਹੁਣ ਫੈਸਲਾ ਲਗਭਗ ਹੋ ਗਿਆ ਕਿ Tik-Tok ਅਮਰੀਕਾ ਦੇ ਵਿੱਚ ਚੱਲਦੀ ਰਹੂਗੀ ਤੇ ਜਿਹੜੀ ਸਮੱਸਿਆ ਸੀ ਉਹਦਾ ਵੀ ਹੱਲ ਕਰ ਲਿਆ ਗਿਆ। ਸਮੱਸਿਆ ਦਾ ਹੱਲ ਕੀ ਹੋਇਆ? Tik-Tok ਅਮਰੀਕਨ ਇੱਕ ਵਰਸ਼ਨ ਇਹਦਾ ਅਮਰੀਕਾ ਦਾ ਰੂਪ ਜਿਹੜਾ ਸਾਹਮਣੇ ਆਊਗਾ, ਜਿਹੜਾ ਐਲਗੋਰਿਥਮ ਆ ਸੀਕ੍ਰੇਟ ਜਿਹੜਾ ਤਰੀਕੇ ਦੇ ਨਾਲ ਜਿਹੜਾ ਉਹ ਵੀਡੀਓਜ਼ ਪਿਕ ਕਰਦੇ ਆਪਣੇ ਆਪ ਹੀ ਕੁਛ, ਉਹ ਅਮਰੀਕਨ ਦੇ ਯੂਜ਼ਰ ਡਾਟੇ ਦੇ ਹਿਸਾਬ ਨਾਲ ਚੱਲੂਗਾ। ਇਹਨੂੰ ਰਨ ਕੌਣ ਕਰੂਗਾ? ਕਿਉਂਕਿ ਸ਼ਰਤ ਇਹ ਸੀ, ਸ਼ਰਤ ਇਹਨਾਂ ਨੇ ਇਹ ਰੱਖੀ ਸੀ ਵੀ ਜਾਂ ਤਾਂ ਤੁਸੀਂ ਇਹਨੂੰ ਵੇਚ ਦਿਓ ਕਨੇ- ਅਮਰੀਕਾ ਦੀ ਕਿਸੇ ਕੰਪਨੀ ਨੂੰ, ਜਾਂ ਅਮਰੀਕਾ ਦੀ ਕਿਸੇ ਕੰਪਨੀ ਨੂੰ ਵੇਚ ਦਿਓ, ਨਹੀਂ ਤੇ ਤੁਸੀਂ ਇਹਨੂੰ ਬੰਦ ਕਰ ਦਿਓ। ਇੱਕ ਸੌ ਸੱਤਰ ਮਿਲੀਅਨ ਯੂਜ਼ਰ ਅਮਰੀਕਾ ਦੇ ਵਿੱਚ, ਬੰਦ ਵੀ ਨਹੀਂ ਕੀਤੀ ਜਾ ਸਕਦੀ। ਹੁਣ ਇਹਨਾਂ ਨੇ ਕਿਹਾ ਕਿ ਜਿਹੜੀ ਓਰੈਕਲ ਆ, ਬਹੁਤ ਵੱਡੀ ਅਮਰੀਕਨ ਟੈਕ ਕੰਪਨੀ ਆ, ਉਹ ਇਹਨੂੰ ਮੈਨੇਜ ਕਰੂਗੀ ਤੇ ਇਹਨੂੰ ਆਡਿਟ ਕਰੂਗੀ ਇਹ ਸਾਰੇ ਕੁਛ ਨੂੰ। ਜਿਹੜੀ private equity firm Silver Lake ਆ ਉਹ ਜਾਂ ਦੂਜੀਆਂ ਹੋਰ ਜਿਹੜੀਆਂ ਹੈਗੀਆਂ ਆ ਉਹ ਇਹਦੇ ਵਿੱਚ ਇਨਵੈਸਟ ਕਰਨਗੀਆਂ। ਪ੍ਰੈਜ਼ੀਡੈਂਟ ਟਰੰਪ ਨੇ ਹੁਣ ਤੱਕ ਇਹ ਕਹਿ ਦਿੱਤਾ ਕਿ ਉਹਨਾਂ ਨੂੰ ਇਸ ਸਮਝੌਤੇ ਦੇ ਉੱਤੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਵੱਲੋਂ ਮਨਜ਼ੂਰੀ ਮਿਲ ਗਈ ਆ ਤੇ ਇੱਕ ਐਕਸਪੋਰਟ ਲਾਇਸੈਂਸ Tik-Tok ਤੇ ਐਲਗੋਰਿਦਮ ਦਾ ਜਿਹੜਾ ਡੀਲ ਤੋਂ ਪਹਿਲਾਂ ਉਹ ਭੇਜ ਦੇਣਗੇ। ਬਾਈਟ ਡੈਂਸ ਦਾ ਰੋਲ ਕੀ ਰਹੂਗਾ? ਜਿਸ ਕੰਪਨੀ ਦੀ ਇਹ ਐਪ ਆ, ਬਾਈਟ ਡੈਂਸ ਚੀਨ ਦੀ ਕੰਪਨੀ ਆ, ਉਹਦੀ Tik-Tok app ਆ। ਬਾਈਟ ਡੈਂਸ ਦਾ ਸਿੱਧਾ ਸੰਬੰਧ ਚੀਨ ਦੀ ਸਰਕਾਰ ਨਾਲ ਆ। ਡਰ ਇਹੀ ਸੀ ਕਿ ਅਮਰੀਕਨਾਂ ਦਾ ਡਾਟਾ ਇਹ ਚੀਨ ਦੀ ਸਰਕਾਰ ਨੂੰ ਵੇਚ ਰਹੀ ਆ। ਅਮਰੀਕਨ ਵਰਸ਼ਨ ਇਹਦਾ ਬਾਈਟ ਡਾਂਸ ਦਾ ਜਿਹੜੀ ਵੀਹ ਪਰਸੈਂਟ ਤੋਂ ਘੱਟ ਇਹਦੇ ਵਿੱਚ ਓਨ ਕਰੂਗੀ।
ਹਿੱਸਾ ਰਹੂਗਾ, ਪਰ ਵੀਹ ਪਰਸੈਂਟ ਤੋਂ ਘੱਟ। ਜਿਹੜੀ ਦੇਖ ਰੇਖ ਸਾਰਾ ਕੁਝ ਕਰਨਾ ਹੈ, ਉਹ ਓਰੈਕਲ ਕਰੂਗੀ ਤੇ ਇਹਦਾ ਜਿਹੜਾ ਇੱਕ ਰੂਪ ਆ, ਉਹ ਅਮਰੀਕਾ ਦੇ ਲਈ ਵੱਖਰਾ ਹੋਊਗਾ। ਜਿਹੜਾ ਪੈਟਰੀਓਟਿਕ ਬੋਰਡ ਆਫ ਮੈਂਬਰਸ ਹੋਣਗੇ ਜਾਂ ਜਿਹੜੇ ਸਾਈਬਰ ਸਿਕਿਉਰਿਟੀ ਐਕਸਪਰਟ ਹੋਣਗੇ, ਉਹ ਇਹਨੂੰ ਸਾਰੇ ਕੁਝ ਨੂੰ ਮੈਨੇਜ ਕਰਨਗੇ। ਹੁਣ ਟਰੰਪ ਜਿਹੜੇ ਆ, ਉਹਨਾਂ ਨੇ ਇੱਕ ਐਗਜ਼ੀਕਿਊਟਿਵ ਆਰਡਰ ਸਾਈਨ ਕੀਤਾ Tik-Tok ਨੂੰ ਇੱਕ ਸੌ ਵੀਹ ਦਿਨ ਹੋਰ ਦੇਣ ਦੇ ਲਈ ਕਿ ਇਹਨੂੰ ਸੇਲ ਨੂੰ ਫਿਨਿਸ਼ ਕੀਤਾ ਜਾ ਸਕੇ ਤੇ ਇੱਕ ਬੈਨ ਜਿਹੜਾ ਯੂਜ਼ਰਸ ਦੇ ਲਈ ਆ, ਉਹ ਤੋਂ ਬਚਿਆ ਜਾ ਸਕੇ। Tik-Tok ਕਹਿੰਦੇ ਆ ਵੀ ਇਹ ਅਮਰੀਕਾ ਦੇ ਵਿੱਚ ਇੱਕ ਸੌ ਸੱਤਰ ਮਿਲੀਅਨ ਯੂਜ਼ਰ ਦੇ ਲਈ ਅਵੇਲੇਬਲ ਰਹੂਗੀ, ਪਰ ਕਿਉਂਕਿ ਜਿਹੜਾ ਐਲਗੋਰਿਦਮ ਆ, ਉਹ ਰਿਟੇਨ ਕੀਤਾ ਜਾਊਗਾ, ਐਪ ਥੋੜ੍ਹੀ ਜਿਹੀ ਵੱਖਰੀ ਲੱਗ ਸਕਦੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ। ਤੇ ਰਿਸਕ ਇਹ ਆ ਕਿ ਜੇ ਅਮਰੀਕਨ ਓਨਲੀ ਵਰਜ਼ਨ ਜਿਹੜਾ ਇਹਦਾ ਹੈਗਾ, ਅਮਰੀਕਾ ਦਾ ਰੂਪ ਜਿਹੜਾ ਇੱਥੇ ਦਿਖਾਇਆ ਜਾਣਾ, Tik-Tok ਜਿਹੜੀ ਆਉਣੀ ਹੈ, ਇਹਦੇ ਵਿੱਚ ਹੋਣਾ ਕਿ ਕੁਝ ਗਲੋਬਲ ਵੀਡੀਓਜ਼ ਜਿਹੜੀਆਂ ਦੁਨੀਆ ਦੀਆਂ ਇਹ ਤੇ ਨਹੀਂ ਆਉਣਗੀਆਂ, ਜਾਂ ਕੁਝ ਪੋਲੀਟੀਕਲ ਇਨਫਲੂਐਂਸ ਵਾਲੀਆਂ ਵੀਡੀਓਜ਼ ਨਹੀਂ ਆਉਣਗੀਆਂ, ਜਾਂ ਜਿਹੜੇ ਯੂਜ਼ਰ ਜਾਂ ਕ੍ਰੀਏਟਰ ਆ, ਹੋ ਸਕਦਾ ਉਹ ਥੋੜ੍ਹਾ ਜਿਹਾ ਇਹ ਤੋਂ ਪਿੱਛੇ ਚਲੇ ਜਾਣ, ਪਰ ਜਿਹੜਾ ਆ ਓਰੀਜਨਲ ਜਿੰਨੀ ਇਹ ਪਪੂਲਰ ਨਾ ਰਵੇ। ਪਰ ਇਹ ਆ ਕਿ ਹੁਣ Tik-Tok ਬੰਦ ਨਹੀਂ ਹੋਊਗੀ ਤੇ ਉਹਦਾ ਵਿਚਲਾ ਰਸਤਾ ਜਿਹੜਾ ਇਹਨਾਂ ਨੇ ਕੱਢ ਲਿਆ। ਜਨਵਰੀ ਇੱਕ ਵੀਹ ਸੌ ਛੱਬੀ, ਜਾਣੀ ਕਿ ਅਗਲੇ ਸਾਲ ਤੋਂ ਲਾ ਐਨਫੋਰਸਮੈਂਟ ਆਫੀਸਰ ਕੈਲੀਫੋਰਨੀਆ ਦੇ ਵਿੱਚ, ਇਨਕਲੂਡਿੰਗ ਆਈਸ, ਇਮੀਗ੍ਰੇਸ਼ਨ ਏਜੰਟ, ਸਾਰੇ ਫੇਸ ਮਾਸਕ ਨਹੀਂ ਪਾ ਸਕਦੇ ਜਦੋਂ ਉਹਨਾਂ ਨੇ ਕੋਈ ਰੇਡ ਕਰਨੀ ਆ। ਹੁਣ ਕੀ ਆ, ਪਿਛਲੇ ਸਮੇਂ ਦੇ ਵਿੱਚ ਲਾਸ ਐਂਜਲਸ ਦੇ ਵਿੱਚ ਜਦੋਂ ਆਈਸ ਦੇ ਆਫੀਸਰਸ ਨੇ ਰੇਡਾਂ ਕੀਤੀਆਂ, ਉਹਨਾਂ ਨੇ ਫੇਸ ਮਾਸਕ ਪਾਏ ਸੀ, ਜਿਹਦੇ ਤੋਂ ਬਾਅਦ ਰੌਲਾ ਰੱਪਾ ਪਿਆ। ਇਹ ਇਸ ਕਰਕੇ ਕੀਤਾ ਗਿਆ, ਗਵਰਨਰ ਗੈਵਨ ਨਿਊਸਮ ਨੇ ਇੱਕ ਬਿੱਲ ਪੁਸ਼ ਕੀਤਾ, ਮਾਸਕ ਆਈਸ ਏਜੰਟ ਦੇ ਜਦੋਂ ਲਾਸ ਐਂਜਲਸ ਦੇ ਵਿੱਚ ਦੇਖੇ ਸੀ, ਵੀ ਇਹਨੂੰ ਬੰਦ ਕੀਤਾ ਜਾਵੇ। ਮਸਲਾ ਇਹ ਆ, ਗਵਰਨਰ ਗੈਵਨ ਨਿਊਸਮ ਨੇ ਕਾਨੂੰਨ ਇਸ ਕਰਕੇ ਬਣਾਇਆ ਪਬਲਿਕ ਸੇਫਟੀ ਦੇ ਲਈ, ਅਕਾਊਂਟੇਬਿਲਟੀ ਦੇ ਲਈ, ਵੀ ਪਤਾ ਤਾਂ ਹੋਵੇ ਕੌਣ ਕਿਹਨੂੰ ਫੜ ਰਿਹਾ। ਦੂਜਾ ਇਹ ਆ ਕਿ ਉਹਨਾਂ ਨੂੰ ਦੱਸਣਾ ਪਊਗਾ ਇਹ ਕੌਣ ਆ, ਕਿਹੜੀ ਏਜੰਸੀ ਤੋਂ ਆ, ਤੇ ਆਪਣੇ ਚਿਹਰੇ ਨੂੰ ਉਹ ਲੁਕਾ ਨਹੀਂ ਸਕਦੇ। ਸਪੋਰਟਰ ਆਰਗੂ ਇਹ ਕਰ ਰਹੇ ਆ ਕਿ ਇਹਦੇ ਨਾਲ ਜਿਹੜੇ ਆਫੀਸਰਸ ਨੇ ਉਹਨਾਂ ਨੂੰ, ਮਤਲਬ ਜਿਹੜੇ ਕੁਝ ਲੋਕ ਨੇ, ਹੋ ਸਕਦਾ ਹੁਣ ਜਦੋਂ ਬੰਦੇ ਨੇ ਮਾਸਕ ਪਾਇਆ, ਵਰਦੀ ਉਹਦੇ ਹੈ ਨਹੀਂ, ਦੱਸ ਉਹ ਕੁਛ ਨਹੀਂ ਰਿਹਾ ਮੈਂ ਕੌਣ ਆ, ਕੀ ਪਤਾ ਕੌਣ ਆ ਗਿਆ ਮੂੰਹ ਢੱਕ ਕੇ ਕਿਸੇ ਨੂੰ ਲੁੱਟਣ, ਉਹ ਤੋਂ ਬਚਿਆ ਹੋਊਗਾ। ਦੂਜਾ ਜਿਹੜਾ ਲੋਕਾਂ ਨੂੰ ਲੋਕਾਂ ਦੇ ਵਿੱਚੋਂ ਡਰ ਨਿਕਲ ਜੂਗਾ, ਇੱਕ ਜਿਹੜੀ ਸੀਕ੍ਰੇਟ ਪੁਲਿਸ ਦਾ ਡਰ ਆ ਵੀ ਪਤਾ ਨਹੀਂ ਕਿੱਥੇ ਕੌਣ ਤੁਰਿਆ ਫਿਰਦਾ, ਲੋਕ ਵੈਸੇ ਹੀ ਡਰੇ ਫਿਰਨ। ਗਵਰਨਰ ਦਾ ਜਿਹੜਾ ਮੈਸੇਜ ਆ, ਗਵਰਨਰ ਗੈਵਨ ਨਿਊਸਮ ਨੇ ਕਿਹਾ ਆ ਕਿ ਆਈਸ ਅਨਮਾਸਕ, ਉਹਨਾਂ ਨੇ ਜੋ ਕੁਝ ਉਹਨਾਂ ਨੇ ਜਿਹੜੇ ਸ਼ਬਦ ਵਰਤੇ, ਉਹਨਾਂ ਦਾ ਜਿਹੜਾ ਵਾ ਉਹਨਾਂ ਨੇ ਬੋਲਿਆ ਕਿ "ICE unmask, what are you afraid of?" ਹੁਣ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਜਿਹੜੀ ਫੈਡਰਲ ਪੁਸ਼ਬੈਕ ਇਹਦੇ ਉੱਤੇ ਦੂਜਾ ਪਾਸਾ ਇਹ ਕਹਿ ਰਿਹਾ, ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਡੀ ਐਚ ਐਸ ਆ, ਉਹ ਕਹਿੰਦੇ ਆ ਕਿ ਅਸੀਂ ਇਹਨੂੰ ਨਹੀਂ ਮੰਨਣਾ ਕਿਉਂਕਿ ਇਹ ਸੰਵਿਧਾਨ ਦੇ ਅਨੁਸਾਰ ਨਹੀਂ ਆ। ਪੁਲਿਸ ਚੀਫ ਦਾ concern, California police chief association ਦੇ ਪ੍ਰੈਜ਼ੀਡੈਂਟ ਜੈਸਨ ਸਲੇਜ਼ਰ ਨੇ ਇਸ ਗੱਲ ਦੀ ਆਲੋਚਨਾ ਕੀਤੀ ਹੈ। ਉਹਨੇ ਇਹ ਕਿਹਾ ਕਿ ਕਨਫਿਊਜ਼ਨ ਕ੍ਰੀਏਟ ਕਰਦਾ ਤੇ ਜਿਹੜੀ ਲੋਕਲ ਪੁਲਿਸ ਆ, ਉਹਨੂੰ ਆਪਣੀਆਂ ਆਇਡੈਂਟੀਟੀ ਛੁਪਾਉਣ ਦੀ ਗੱਲ ਕਰ ਰਿਹਾ ਆ।
ਜਾਂ ਜਿਹੜੀ ਹੁਣ ਐਗਜ਼ੈਂਪਸ਼ਨਸ ਦਿੱਤੀਆਂ ਗਈਆਂ ਕੁਛ। ਆਫੀਸਰ ਹਜੇ ਵੀ ਮਾਸਕ ਪਾ ਸਕਦੇ ਆ ਸਪੈਸ਼ਲ ਕੇਸਸ ਦੇ ਵਿੱਚ, ਅੰਡਰਕਵਰ ਵਰਕ ਦੇ ਵਿੱਚ, ਕੋਈ ਟੈਕਟੀਕਲ ਗੀਅਰ ਪਾਉਣਾ ਆ, ਕੋਈ ਜਿਹੜਾ ਮੈਡੀਕਲ ਰੀਜ਼ਨ ਆ, ਕੈਲੀਫੋਰਨੀਆ ਹਾਈਵੇ ਪੈਟਰੋਲ ਆ, ਇਹ ਸਾਰਿਆਂ ਨੂੰ ਐਗਜ਼ੈਂਪਟ ਦਿੱਤਾ ਆ। ਹੁਣ ਇਸ ਗੱਲ ਦਾ ਇਹ ਕਿਹਾ ਜਾ ਰਿਹਾ ਵੀ ਲੋਕਾਂ ਦੇ ਵਿੱਚ ਤੇ ਇਹੀ ਕਨਫਿਊਜ਼ ਹੋ ਜਾਣਾ, ਜਾਂ ਤਾਂ ਸਾਰੇ ਪੁਲਿਸ ਵਾਲਿਆਂ ਨੂੰ ਬੈਨ ਹੋਵੇ ਵੀ ਕੋਈ ਵੀ ਨਹੀਂ ਪਾ ਸਕਦਾ, ਕੁਛ ਪਾ ਸਕਦੇ ਆ, ਕੁਛ ਨਹੀਂ ਪਾ ਸਕਦੇ। ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜਾ ਮਿਕਸ ਜਿਹਾ ਮੈਸੇਜ ਆ ਰਿਹਾ ਆ। ਕੈਲੀਫੋਰਨੀਆ ਅਮਰੀਕਾ ਦੀ ਪਹਿਲੀ ਸਟੇਟ ਆ ਜਿਹੜੀ ਪੁਲਿਸ ਨੂੰ ਬੈਨ ਕਰ ਰਹੀ ਆ ਕਿ ਫੇਸ ਕਵਰਿੰਗ ਤੋਂ, ਕਿ ਮਾਸਕ ਨਹੀਂ ਪਾ ਸਕਦੇ, ਤੇ ਇਹ ਇੱਕ ਮੇਜਰ ਨੈਸ਼ਨਲ ਟੈਸਟ ਕੇਸ ਆ ਜਿਹਦੇ ਨਾਲ ਜਿਹੜੀ ਕਾਨੂੰਨੀ ਲੜਾਈ ਕਿਤੇ ਨਾ ਕਿਤੇ ਸ਼ੁਰੂ ਹੋ ਸਕਦੀ ਹੈ। ਅਗਲੀ ਗੱਲਬਾਤ ਪੇਰੈਂਟ ਪਲੱਸ ਲੋਨਸ ਦੇ ਉੱਤੇ ਆ, ਜਿਹੜੇ ਫੈਡਰਲ ਲੋਨ ਆ ਜਿਹੜੇ ਅਮਰੀਕਾ ਦੀ ਸਰਕਾਰ ਉਹਨਾਂ ਮਾਪਿਆਂ ਨੂੰ ਦਿੰਦੀ ਆ ਜਿਨ੍ਹਾਂ ਦੇ ਬੱਚੇ ਅੰਡਰ ਗ੍ਰੈਜੂਏਟ ਸਟੂਡੈਂਟਸ ਹੁੰਦੇ ਆ, ਤਾਂ ਕਿ ਉਹਨਾਂ ਦੀਆਂ ਕਾਲਜ ਖਰਚੇ ਪੂਰੇ ਕਰ ਸਕਣ। ਇਹਦਾ ਜਿਹੜਾ ਥੋੜ੍ਹਾ ਜਿਹਾ ਹਿੱਸਾ ਹੁੰਦਾ ਉਹ ਡਾਇਰੈਕਟ ਲੋਨ ਪ੍ਰੋਗਰਾਮ ਦੇ ਵਿੱਚ ਹੁੰਦਾ, ਜਿਹਨੂੰ U S Department of Education run ਕਰਦਾ। ਹੁਣ ਜਿਹੜੀ ਜਿਹੜੇ ਵੀ ਪੇਰੈਂਟਸ ਨੇ ਜਾਂ ਜਿਹੜੇ ਡਿਪੈਂਡੈਂਟ ਨੇ, ਉਹ ਜਿਹੜੇ ਇਹਨਾਂ ਸਟੂਡੈਂਟਸ ਦੇ ਉੱਤੇ ਕਈ ਵਾਰੀ ਸਟੈਪ ਪੇਰੈਂਟਸ ਹੁੰਦੇ ਆ, ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ। ਇਹ ਜਿਹੜਾ ਸਟੂ ਇਹ ਜਿਹੜਾ ਲੋਨ ਆ ਸਟੂਡੈਂਟਸ ਦੇ ਮਾਪਿਆਂ ਨੂੰ ਦਿੱਤਾ ਜਾਂਦਾ, ਪਰ ਸਟੂਡੈਂਟਸ ਇਹਨੂੰ ਸਿੱਧਾ ਨਹੀਂ ਲੈ ਸਕਦੇ। ਪੇਰੈਂਟਸ ਜਿਹੜੇ ਆ ਉਹ ਜਿਹੜੀ ਜਿੰਨੀ ਅਟੈਂਡੈਂਸ ਆ ਉਹਦੇ ਹਿਸਾਬ ਨਾਲ ਬੋਰੋ ਕਰ ਸਕਦੇ। ਮੰਨ ਲਓ ਜਿਹੜੀ ਟਿਊਸ਼ਨ ਆ ਜਾਂ ਉਹਦੀ ਹਾਊਸਿੰਗ ਕਾਸਟ ਆ ਚਾਲੀ ਹਜ਼ਾਰ ਡਾਲਰ ਆ, ਤਾਂ ਉਹਨੂੰ ਪੰਦਰਾਂ ਹਜ਼ਾਰ ਡਾਲਰ ਜਿਹੜੀ ਪੇਰੈਂਟਸ ਦੇ ਵਿੱਚ ਮਿਲ ਸਕਦੀ ਆ ਤੇ ਤੁਸੀਂ ਪੱਚੀ ਹਜ਼ਾਰ ਡਾਲਰ ਤੱਕ ਬੋਰੋ ਕਰ ਸਕਦੇ। ਉਹ ਸਾਰੇ ਕੁਛ ਦੇ ਵਿੱਚ ਹੁਣ ਤਬਦੀਲੀ ਕਰ ਦਿੱਤੀ ਗਈ ਆ। ਤਬਦੀਲੀ ਜਿਹੜੀ ਇਹ ਕੀਤੀ ਗਈ ਆ ਕਿ ਉਹਦੇ ਉੱਤੇ ਉਹਨਾਂ ਨੇ ਕੈਪ ਲਾ ਦਿੱਤਾ, ਇੱਕ ਲਿਮਟ ਲਾ ਦਿੱਤੀ ਕਿ ਇੱਥੇ ਤੱਕ ਲੈ ਸਕਦੇ ਆ। ਸੋ ਇੱਕ ਜੁਲਾਈ ਵੀਹ ਸੌ ਛੱਬੀ ਤੋਂ ਜਿਹੜੇ ਪੇਰੈਂਟਸ ਨੇ ਉਹ ਸਿਰਫ ਵੀਹ ਹਜ਼ਾਰ ਇੱਕ ਸਾਲ ਦਾ ਤੇ ਪੈਂਹਠ ਹਜ਼ਾਰ total per child parent plus loan ਦੇ ਅਧੀਨ ਲੈ ਸਕਦੇ ਆ। ਜਿਹਦੇ ਨਾਲ ਸਮੱਸਿਆ ਇਹ ਆ ਕਿ ਮਾਪੇ ਇਤਰਾਜ਼ ਕਰ ਰਹੇ ਆ ਕਿ ਜਿਨ੍ਹਾਂ ਕਾਲਜਾਂ ਦੇ ਵਿੱਚ ਉਹ ਨਿਆਣਿਆਂ ਨੂੰ ਪੜ੍ਹਾਉਣਾ ਚਾਹੁੰਦੇ ਆ ਉੱਥੇ ਪੜ੍ਹਾ ਨਹੀਂ ਸਕਦੇ, ਤੇ ਜਿਹੜਾ ਪੇਰੈਂਟ ਪਲੱਸ ਲੋਨ ਹੈਗਾ ਇਹਨੇ ਬਹੁਤ ਜਿਹੜੇ ਮਿਡਲ ਕਲਾਸ ਲੋਕ ਨੇ ਉਹਨਾਂ ਦੀ ਬਹੁਤ ਸਾਰੀ ਮਦਦ ਕੀਤੀ ਹੈ, ਪਰ ਇਸ ਵੇਲੇ ਸੰਕਟ ਜਿਹੜਾ ਥੋੜ੍ਹਾ ਜਿਹਾ ਵੱਡਾ ਪੈਦਾ ਹੋ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।